ਕਰਨ ਦੇ ਵਿੱਚ, ਤਹਿਕੀਕਾਤ ਦੇ ਵਿੱਚ ਜਾਣ ਦੀ ਬਜਾਏ ਅੱਜ ਪੰਦਰਾਂ ਦਿਨਾਂ ਤੋਂ ਬਾਅਦ ਉਹ ਜਿਵੇਂ ਕਹਿੰਦੇ ਨੇ ਕਿ ਉਹ ਇੱਕ ਮਸਲਾ ਹੱਲ ਨਹੀਂ ਸੀ ਹੋਇਆ, ਹੁਣ ਇੱਕ ਨਵਾਂ ਆ ਗਿਆ ਕਿ ਗੁਰਦਾਸਪੁਰ ਦੇ ਵਿੱਚ ਜਾ ਕੇ ਬਦਲੀ ਕੀਤੀ। ਅਸੀਂ ਉਹਦੇ ਤੋਂ ਹੀ ਇਹ ਕਿਹਾ ਕਿ ਜਾਂ ਤਾਂ ਸਤਵੀਰ ਚੰਦ ਦੀ ਕਰੀਮਨਗਰ ਜਿੱਥੇ ਪੜ੍ਹਾਉਂਦਾ ਉੱਥੇ ਉਹਦੀ ਕੋਈ ਤਕਰਾਰ ਹੋਵੇ, ਕੋਈ ਦੁਸ਼ਮਣੀ ਹੋਵੇ, ਉਹਨਾਂ ਨੇ ਕੋਈ ਕਾਰਵਾਈ ਕਰਾਤੀ ਹੋਵੇ। ਇਸ ਤਰ੍ਹਾਂ ਦਾ ਮਾਮਲਾ ਤਾਂ ਆਇਆ ਨਹੀਂ। ਪਿੰਡ ਦੇ ਲੋਕਾਂ ਨੇ ਤਾਂ ਉਹਦੇ ਹੱਕ 'ਚ, ਮਾਂ-ਬਾਪ ਨੇ, ਬੱਚਿਆਂ ਨੇ, ਛੋਟੇ ਛੋਟਿਆਂ ਨੇ ਰੋਸ ਦਰਜ ਕੀਤਾ ਕਿ ਸਾਡੇ ਅਧਿਆਪਕ ਨੂੰ ਇਸ ਤਰੀਕੇ ਨਾਲ ਕੁੱਟਿਆ ਕਿਉਂ ਹੈ। ਕੋਈ ਨਵੇਂ ਗਾਂਵ ਤੋਂ ਆ ਗਿਆ ਹੋਵੇ, ਆ ਬੈਠੇ ਨੇ ਮੇਰੇ ਵੀਰ, ਉਹ ਦੱਸ ਕੇ ਗਏ ਨੇ ਕਿ ਕਿਸ ਕਿਸਮ ਦਾ ਪਰਿਵਾਰ ਹੈ। ਜਾਂ ਤਾਂ ਉੱਥੋਂ ਦੇ ਕਿਸੇ ਬੰਦੇ ਨੇ ਕਰਾਤੀ ਹੋਵੇ, ਇਹ ਵੀ ਕੋਈ ਮਾਮਲਾ ਨਿਕਲਿਆ ਨਹੀਂ ਹੈ। ਕੋਈ ਉਹ ਲੁੱਟ ਖੋਹ ਕਰਨ ਵਾਸਤੇ ਆਏ ਹੋਏ ਹੋਣ, ਕੋਈ ਲੁੱਟ ਖੋਹ ਉਸ ਤਰੀਕੇ ਦੇ ਨਾਲ ਹੋਈ ਨਹੀਂ ਹੈ। ਫਿਰ ਇਹਦਾ ਮਤਲਬ ਜਿਹੜੇ ਉਹ ਦੋਸ਼ ਸੱਚ ਜੋ ਸੋਚਦਾ ਕਿ ਪਿਛਲੇ ਸਮਿਆਂ ਤੇ ਉਹ ਜਿਹੜੀ ਡੀਵੀਆਰ ਦੀ ਚੋਰੀ ਦੀ ਰਿਪੋਰਟ ਦਰਜ ਕਰਾਉਣੀ ਅੱਜ ਸਤਵੀਰ ਚੰਦ ਦੀ ਜਾਨ ਦਾ ਖੌਅ ਬਣ ਚੁੱਕਿਆ ਕਿ ਆਪਦੇ ਸਕੂਲ ਦੇ ਕਿਸੇ ਇਸ ਤਰ੍ਹਾਂ ਦੀ ਕੌਣ ਨਹੀਂ ਜਾਣਦਾ ਕਿ ਪੰਚਾਇਤੀ ਚੋਣ ਵੀ ਰੱਦ ਹੋਈ, ਉੱਥੇ ਦੁਬਾਰੇ ਹੋਈ, ਬਹੁਤ ਸਾਰੀਆਂ ਹਿੰਸਾ ਦੀਆਂ ਘਟਨਾਵਾਂ ਵੀ ਹੋਈਆਂ। ਉਹ ਕੀ ਹੈ ਮਾਮਲਾ, ਕੀ ਨਹੀਂ, ਅਸੀਂ ਉਸ ਪਾਸੇ ਨਾ ਵੀ ਜਾਈਏ, ਪਰ ਕੀ ਉਸ ਸਮੇਂ ਦੌਰਾਨ ਜਿਵੇਂ ਸਤਵੀਰ ਚੰਦ ਦੱਸਦਾ ਕਿ ਡੀਵੀਆਰ ਚੋਰੀ ਹੋਈ ਆ, ਕੀ ਇੱਕ ਆਪਦੇ ਸਕੂਲ ਦੀ ਡੀਵੀਆਰ ਦੀ ਰਿਪੋਰਟ ਦਰਜ ਕਰਾਉਣਾ ਕੋਈ ਬਹੁਤ ਵੱਡਾ ਦੋਸ਼ ਹੋ ਗਿਆ? ਤੁਸੀਂ ਉਹ ਸਾਰੇ ਮਾਮਲੇ 'ਚ ਇਸੇ ਇੱਕ ਗੱਲ ਨੂੰ ਕਹਤਾ ਕਾਪੀ ਕਿਉਂ ਦੇਤੀ? ਜਿਸ ਵੀ ਪੁਲਿਸ ਅਧਿਕਾਰੀ ਕੋਲੇ ਜਾਂਦੇ ਆ, ਉਹ ਪਹਿਲਾਂ ਇਹ ਗੱਲ ਕਰਦੇ ਨੇ। ਤਾਂ ਫਿਰ ਅਸੀਂ ਇਹ ਸਵਾਲ ਕਿਉਂ ਨਾ ਖੜ੍ਹਾ ਕਰੀਏ ਕਿ ਇਹਦੇ ਪਿੱਛੇ ਇਹ ਘਟਨਾ ਕੋਈ ਆਮ ਨਹੀਂ ਹੈ, ਇਹਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਦਾ ਹਿੱਸਾ। ਅਸੀਂ ਕਰੇ ਉਹਨਾਂ ਅੱਗੇ ਸਵਾਲ ਖੜ੍ਹੇ ਕਿ ਇਹਦੀ ਤਹਿਕੀਕਾਤ ਕਰੋ ਤੁਸੀਂ। ਆਹ ਬਦਲੀ ਵਾਲਾ ਮਾਮਲਾ ਤੁਸੀਂ ਦੱਸੋ, ਅਸੀਂ ਦਾਅਵੇ ਨਾਲ ਕਹਿ ਲੈਂਦੇ ਹਾਂ ਪਿੰਡਾਂ ਦੀਆਂ ਪੰਚਾਇਤਾਂ ਦਾ ਜੋ ਹਾਲ ਹੋਇਆ ਹੋਇਆ, ਉਹ ਦਰ ਦਰ ਦੇ ਉੱਤੇ ਜਾਂਦੇ ਨੇ ਆਪਦੇ ਮੰਗਾਂ ਮਸਲਿਆਂ ਨੂੰ, ਕੋਈ ਸੁਣਵਾਈ ਨਹੀਂ ਹੁੰਦੀ। ਪਰ ਇੱਥੇ ਇੱਕ ਨਵਾਂ ਕਿਸਮ ਦਾ ਜਦੋਂ ਦਿਖਾਉਣਾ ਨਾ ਕਿ ਜਦੋਂ ਤਾਂ ਸਾਡੀ ਲੋੜ ਹੈ ਫਿਰ ਤਾਂ ਕਾਨੂੰਨ ਭੱਜ ਕੇ ਲਾਗੂ ਕਰਾ ਦਿਓ, ਤੇ ਲਾਗੂ ਕਿਵੇਂ ਕੀਤਾ ਕਿ ਉਹਦੇ ਉੱਤੇ ਦੋਸ਼ ਕੀ ਹੈ? ਇੱਕ ਸ਼ਿਕਾਇਤ ਜਾਂਦੀ ਹੈ, ਕੋਈ ਜਾਂਚ ਨਹੀਂ, ਕੋਈ ਪੜਤਾਲ ਨਹੀਂ, ਕੋਈ ਪੱਖ ਰੱਖਣ ਦਾ ਸਮਾਂ ਨਹੀਂ, ਚੱਕ ਕੇ ਬਾਰਡਰ ਦੇ ਉੱਤੇ ਤੁਸੀਂ ਬਦਲੀ ਕਰ ਦਿਓ। ਹੈਰਾਨੀ ਇਹ ਹੈ ਕਿ ਜਿਹੜੇ ਸਾਡੇ ਅਧਿਆਪਕਾਂ ਨੇ ਦੂਜੇ ਜ਼ਿਲ੍ਹੇ ਤੋਂ ਬਦਲੀ ਕਰਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਬਦਲੀਆਂ ਦਾ ਦੌਰ ਚੱਲਦਾ ਹੈ, ਉਹਨਾਂ ਦੀ ਬਦਲੀ ਹੋ ਗਈ ਪਰ ਲਾਗੂ ਇਸ ਕਰਕੇ ਨਹੀਂ ਹੋਏ। ਕਹਿੰਦੇ ਇੱਥੇ ਜਿਹੜਾ ਜਿਹੜੀ ਉਹ ਆਪਾਂ ਕਹਿੰਦੇ ਆ ਇੱਕ ਦਰਜ ਉਹ ਹੁੰਦੀ ਹੈ ਨਾ ਕਿ ਕਿਹੜੇ ਕਾਡਰ ਦੀ ਹੈ, ਕਿ ਇਹਨਾਂ ਨੇ ਜਨਰਲ ਐਸ ਸੀ ਬੀ ਸੀ ਦਾ ਇੱਕ ਤਵਾਜ਼ਨ ਜਿਹੜਾ ਹੈਗਾ ਰੇਸ਼ੋ ਮੇਨਟੇਨ ਰੱਖਣੀ ਹੁੰਦੀ ਹੈ। ਹੁਣ ਉਹ ਰੇਸ਼ੋ ਵੀ ਵਿੱਚੇ ਵੜ ਗਈ। ਉਦੋਂ ਕਹਿੰਦੇ ਸੀ ਤੁਹਾਡੀ ਬਦਲੀ ਨਹੀਂ ਲਾਗੂ ਹੋ ਸਕਦੀ ਕਿਉਂਕਿ ਸਾਡੇ ਉੱਤੇ ਸਾਡੇ ਕੋਲੇ ਇੱਥੇ ਪੋਸਟ ਖਾਲੀ ਨਹੀਂ ਹੈ। ਹੁਣ ਡੇਰਾ ਬਾਬਾ ਨਾਨਕ 'ਚ ਪੋਸਟ ਵੀ ਪੈਦਾ ਹੋ ਗਈ।
ਉਹ ਸਾਰੇ ਦਾ ਸਾਰਾ ਕਿ ਜ਼ਿਲ੍ਹਾ ਕੱਢ ਇਲਾਕੇ ਦੇ ਵਿੱਚ ਜੋ ਕੋਈ ਇਨਸਾਫ।
ਪੰਜਾਬ ਸਰਕਾਰ ਹਾਏ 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 ਹਾਏ, ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾ
ਜੇ ਕਦੇ ਦੁਬਾਰੇ ਥਾਣੇ 'ਚ ਜਾਇਆ ਜਾਂਦਾ, ਉਸੇ ਦੁਆ ਤੂੰ ਧਰਨਾ ਲਵਾਇਆ, ਤੁਸੀਂ ਚਿਚੜਾ ਵਾਲਾ ਕਰਾਇਆ, ਕੀ ਨਹੀਂ ਕਰਾਇਆ। ਇਸ ਸਾਰੇ ਮਾਮਲੇ ਦੀ ਮਤਲਬ ਸਾਰੇ ਦਾ ਸਾਰਾ ਪੁਲਿਸ ਪ੍ਰਸ਼ਾਸਨ ਕਿਉਂ ਇਸ ਗੱਲ ਦੇ ਉੱਤੇ ਦਬਾਅ ਬਣਾਉਣ ਦੇ ਲਈ ਇਹਦੇ ਉੱਤੇ ਉਮੜਿਆ ਹੋਇਆ? ਫਿਰ ਅਸੀਂ ਇਸ ਗੱਲ ਦੇ ਉੱਤੇ ਸਵਾਲ ਕਿਉਂ ਨਾ ਖੜੇ ਕਰੀਏ ਕਿ ਜਿਸ ਸਪੀਡ ਦੇ ਨਾਲ, ਜਿੰਨੀ ਤੇਜ਼ੀ ਦੇ ਨਾਲ ਬਾਰਡਰ ਦੇ ਉੱਤੇ ਬਦਲੀ ਕਰੋ ਔਰ ਸਾਰ ਉਹਨੂੰ ਰਿਲੀਵ ਵੀ ਕਰ ਦਿਓ, ਉਹ ਮੈਡੀਕਲ ਤੇ ਆ। ਇਸ ਸਾਰੀ ਤੇਜ਼ੀ ਦੇ ਉੱਤੇ ਸਾਨੂੰ ਇਹ ਲੱਗਦਾ ਹੈ ਕਿ ਬਗੈਰ ਕਿਸੇ ਸਿਆਸੀ ਦਿਸ਼ਾ ਨਿਰਦੇਸ਼ ਤੋਂ, ਬਗੈਰ ਕਿਸੇ ਦਬਾਅ ਤੋਂ ਇੰਨੀ ਫੁਰਤੀ ਦੇ ਨਾਲ ਸਾਡੇ ਡਿਪਾਰਟਮੈਂਟ ਦੇ ਨਾਲ ਚੀਜ਼ਾਂ ਚੱਲਦੀਆਂ ਨੇ, ਕਿਵੇਂ ਨਹੀਂ ਕਰਦੀਆਂ। ਪਰ ਜਦੋਂ ਇੰਨੀ ਤੇਜ਼ੀ ਹੋਈ ਹੋਵੇ ਤਾਂ ਪਤਾ ਹੁੰਦਾ ਕਿ ਗੇਅਰ ਕੋਈ ਹੋਰ ਪਾ ਰਿਹਾ ਪਿੱਛੋਂ। ਇਸ ਕਰਕੇ ਸਾਥੀਓ, ਮਾਮਲਾ ਸਤਵੀਰ ਚੰਦ ਦਾ ਇਹ ਕੋਈ ਇਸ ਤਰ੍ਹਾਂ ਦਾ, ਜਿਵੇਂ ਬਹੁਤ ਸੋਹਣੇ ਢੰਗ ਦੇ ਨਾਲ ਸਾਥੀ ਜਸਪਾਲ ਨੇ ਇੱਥੇ ਰੱਖਿਆ, ਕੋਈ ਮਾਮਲਾ ਇਹਨੂੰ ਐ ਬਣਾਈ ਜਾਵੇ ਕਿ ਉਹਦਾ ਸੁਭਾਅ ਕਿਹੋ ਜਿਹਾ, ਉਹ ਕਿਸ ਤਰ੍ਹਾਂ ਦਾ। ਜੇ ਤਾਂ ਕੋਈ ਅਸੀਂ ਉਹਦੇ ਬਾਰੇ ਇਸ ਸਾਰੇ ਮਾਮਲੇ ਨੂੰ ਦੇਖਿਆ, ਕੋਈ ਉਹ ਬੱਚਿਆਂ ਦੀ ਪੜ੍ਹਾਈ ਦੇ ਪ੍ਰਤੀ, ਸਿੱਖਿਆ ਦੇ ਪ੍ਰਤੀ, ਸਕੂਲ ਦੇ ਪ੍ਰਤੀ ਅਵੇਸਲਾ ਹੋਵੇ, ਅਸੀਂ ਕਦੇ ਨਹੀਂ ਸੀ ਆਉਣਾ। ਮਾਮਲਾ ਫਿਰ ਸਤਵੀਰ ਦੇ ਸੁਭਾਅ ਦੇ ਨਾਲ ਮਿਲਾ ਕੇ ਦੇਖੀਏ। ਇਸ ਕਰਕੇ ਸਾਥੀਓ, ਇਹਦੇ ਖਿਲਾਫ, ਇਸ ਤਰ੍ਹਾਂ ਦੇ ਮਾਮਲੇ ਦੇ ਧੱਕੇ ਦੇ ਖਿਲਾਫ ਹੋਰ ਸਿਆਸੀ ਪੁਲਿਸ ਦੇ ਗੁੰਡਾ ਗੱਠਜੋੜ ਕੰਮ ਕਿਵੇਂ ਕਰਦਾ? ਕਿਸੇ ਸਮਗਲਰਾਂ ਨੂੰ ਫੜਨਾ ਹੋਵੇ, ਉਹਦੇ ਖਿਲਾਫ ਲਗਾਤਾਰ ਆਵਾਜ਼ ਆਉਂਦੀ ਹੈ ਕਿ ਤੁਸੀਂ ਇਹਨੂੰ ਸੈੱਟ ਕਰ ਦਿਓ, ਇਹਨੂੰ ਫੜ ਲਓ, ਇਹਨੂੰ ਛੱਡ ਲਿਓ। ਉੱਥੇ ਵੀ ਇਹ ਸਾਰੇ ਦਾ ਸਾਰਾ ਅਸੀਂ ਦੇਖਦੇ ਹਾਂ, ਇਹ ਤੰਤਰ ਸਾਹਮਣੇ ਆ ਕੇ ਖੜਾ ਹੋ ਜਾਂਦਾ। ਐਵੇਂ ਤਾਂ ਨਹੀਂ ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਕੋਈ ਹਰੇਕ ਕਰੇ ਤੇ ਫੜਿਆ ਕੋਈ ਵੀ ਨਾ ਜਾਵੇ। ਕੋਈ ਸਧਾਰਨ ਬੰਦਾ ਆਪਦੇ ਲਈ ਹੱਕ ਇਨਸਾਫ ਦੀ ਗੱਲ ਕਰੇ, ਜਾਂ ਤਾਂ ਉਹਨੂੰ ਇਸ ਤਰੀਕੇ ਨਾਲ ਕਹਿ ਦਿਓ ਕਿ ਅਦਾਲਤਾਂ 'ਚ ਚਲਿਆ ਜਾ, ਉਹ ਲੱਗਿਆ ਰਹੇ ਸਾਰੀ ਸਾਰੀ ਉਮਰ ਉਹਦੇ ਵਿੱਚ। ਤਾਂ ਇਹ ਸਾਰੀ ਘਟਨਾ ਦੇ ਮਾਮਲੇ ਦੇ ਉੱਤੇ ਅਸੀਂ ਚੌਵੀ ਤਰੀਕ ਤੋਂ ਬਾਅਦ ਹੁਣ ਜਦੋਂ ਦੁਬਾਰੇ ਦੁਬਾਰੇ ਇਕੱਠ ਰੱਖਿਆ, ਤਾਂ ਹੁਣ ਅਸੀਂ ਪਹਿਲਾਂ ਨਾਲੋਂ ਇਹਨਾਂ ਦੇ ਉੱਤੇ ਗੰਭੀਰ, ਸਾਨੂੰ ਇਹ ਲੱਗਦਾ ਸਾਰੇ ਦੀ ਸਾਰੀ ਘਟਨਾ ਚੋਂ ਕਿ ਇਹ ਬਗੈਰ ਸਿਆਸੀ ਦਿਸ਼ਾ ਨਿਰਦੇਸ਼ ਤੋਂ ਹੋ ਨਹੀਂ ਸਕਦਾ। ਫਿਰ ਇਹਦੇ ਖਿਲਾਫ ਕੀਤਾ ਕੀ ਜਾਵੇ? ਇਸ ਕਰਕੇ ਇਸ ਮੁਲਕ 'ਚ ਸਿਆਸਤ ਵੱਡੀ, ਇੱਕ ਕਾਨੂੰਨ ਵੱਡਾ। ਕਾਨੂੰਨ ਵੀ ਹੈਗੇ ਨੇ, ਬਣੇ ਵੀ ਹੋਏ ਨੇ ਸਾਰਾ ਕੁਝ, ਪਰ ਗੱਲ ਉੱਥੋਂ ਤੈਅ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਸਿਆਸਤ ਕੀ ਤੈਅ ਕਰਦੀ ਆ।
ਸਤਵੀਰ ਚੰਦ ਸ਼ਰਮਾ ਜੀ ਪੜ੍ਹਾ ਰਹੇ ਨੇ ਪਿਛਲੇ ਅੱਠ ਸਾਲਾਂ ਤੋਂ।
ਤੇ ਇੱਕ ਡੀਵੀਆਰ ਦੇ ਮਸਲੇ ਨੂੰ ਲੈ ਕੇ ਉਹਨਾਂ ਨੇ ਕੰਪਲੇਂਟ ਫਾਈਲ ਕੀਤੀ ਸੀ, ਜਿਹਦੇ ਕਰਕੇ ਪੂਰਾ ਅ, ਜਿਹੜਾ ਹੈਗਾ ਰਾਜਸੀ ਤੰਤਰ ਔਰ ਪੂਰਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਲੱਗਿਆ ਹੋਇਆ ਕਿ ਕਿਵੇਂ ਮਾਸਟਰ ਸਤਵੀਰ ਚੰਦ ਨੂੰ ਦਬਾਇਆ ਜਾਵੇ। ਪਹਿਲਾਂ ਬਦਮਾਸ਼ਾਂ ਤੋਂ ਉਹਨਾਂ ਨੂੰ ਕਟਵਾਇਆ ਗਿਆ, ਲੱਤਾਂ ਬਾਹਾਂ ਤੜਵਾਈਆਂ ਗਈਆਂ। ਹੁਣ ਦੁਬਾਰਾ ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਅੱਜ ਪੰਜਾਬ ਸਰਕਾਰ ਨੇ ਨਾ ਤਾਂ ਇਹ ਦੇਖਿਆ ਕਿ ਜ਼ਿਲ੍ਹਾ ਕੇਡਰ 'ਚ ਬੰਦਾ ਕੰਮ ਕਰ ਰਿਹਾ ਜਾਂ ਸਟੇਟ ਕੇਡਰ 'ਚ ਕੰਮ ਕਰ ਰਿਹਾ। ਮਤਲਬ ਜਿਹੜੀ ਸਰਕਾਰ ਸਿੱਖਿਆ ਕ੍ਰਾਂਤੀ ਦੀ ਗੱਲ ਨੂੰ ਲੈ ਕੇ ਆਈ ਸੀ ਕਿ ਅਸੀਂ ਏਜੰਡੇ ਤੇ ਸਿੱਖਿਆ ਸਾਡੀ ਹੈਗੀ ਆ, ਏਜੰਡੇ ਤੇ ਸਾਡਾ ਮੈਡੀਕਲ ਹੈ, ਤਾਂ ਉਹਨੂੰ ਅੱਜ ਸਿੱਖਿਆ ਬਾਰੇ ਨਹੀਂ ਪਤਾ, ਕਿਉਂਕਿ ਟੀਟੀ ਟੀਚਰ ਜਿਹੜਾ ਹੈਗਾ ਉਹ ਜ਼ਿਲ੍ਹਾ ਕੇਡਰ ਦੇ ਅੰਡਰ ਆਉਂਦਾ, ਉਹਦੀ ਜ਼ਿਲ੍ਹੇ 'ਚ ਹੀ ਬਦਲੀ ਹੋ ਸਕਦੀ ਹੈ। ਲੇਕਿਨ ਬਿਨਾਂ ਕਿਸੇ ਜਾਂਚ ਤੋਂ, ਬਿਨਾਂ ਕਿਸੇ ਦੋਸ਼ ਸੂਚੀ ਤੋਂ ਚੱਕ ਕੇ ਸਿੱਧੀ ਠਾਹ ਬਦਲੀ ਡੀਪੀਆਈ ਜਿਹੜਾ ਹੈਗਾ ਉਹ ਗੁਰਦਾਸਪੁਰ ਦੇ ਅ, ਬਾਬਾ ਬਕਾਲਾ 'ਚ ਕਰ ਰਿਹਾ, ਬਾਬਾ ਬਟਾਲਾ 'ਚ ਕਰ ਰਿਹਾ। ਸੋ ਇਹ ਸਿੱਧਾ ਸਿੱਧਾ ਆ ਕਿ ਇੱਥੋਂ ਦਾ ਜਿਹੜਾ ਐਮਐਲਏ ਆ ਜਾਂ ਇੱਥੋਂ ਦਾ ਰਾਜਸੀ ਤੰਤਰ ਹੈ, ਉਹ ਸਾਰਾ ਪ੍ਰ- ਪ੍ਰ- ਪ੍ਰਸ਼ਾਸਨ ਜਿਹੜਾ ਕਿਵੇਂ ਮਿਲ ਕੇ ਇੱਕ ਮਾਸਟਰ ਨੂੰ, ਇੱਕ ਟੀਚਰ ਨੂੰ, ਜਿਹਨੂੰ ਅਸੀਂ ਆਪਣੇ ਦੇਸ਼ ਦਾ ਨਿਰਮਾਤਾ, ਆਪਣੇ ਰਾਸ਼ਟਰ ਦਾ ਨਿਰਮਾਤਾ, ਆਪਣੀ ਕੌਮ ਦਾ ਨਿਰਮਾਤਾ ਕਹਿੰਦੇ ਆ, ਕਿ ਕਿੱਦਾਂ ਉਹਨਾਂ ਨੂੰ ਦਬਾਇਆ ਜਾਵੇ, ਉਸ ਢੰਗ ਨਾਲ ਲੱਗਿਆ ਹੋਇਆ। ਅਸੀਂ ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਵੱਲੋਂ ਅੱਜ ਇਹਨਾਂ ਅਧਿਆਪਕ ਸਾਥੀਆਂ ਦੇ ਨਾਲ ਸਪੋਰਟ 'ਚ ਆਏ ਆ ਔਰ ਅਸੀਂ ਭਵਿੱਖ 'ਚ ਇਸ ਸੰਘਰਸ਼ ਨੂੰ ਹੋਰ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ ਪਿੰਡ।
ਸਤਵੀਰ ਚੰਦ ਨੂੰ ਇਨਸਾਫ ਦਿਓ, ਲੱਗੇ ਹੋਏ ਆ ਤੇ ਬਹੁਤ ਨੇੜੇ ਆ ਉਹ ਦੋਸ਼ੀਆਂ ਦੇ ਕਿਤੇ ਨਾ ਕਿਤੇ ਪਛਾਣ ਚ ਅਸੀਂ ਨੇੜੇ ਆ, ਤੇ ਇਹ ਨਾ ਹੋਵੇ ਕਿ ਤੁਹਾਡੇ ਤੋਂ ਪਹਿਲਾਂ ਜਿਹੜੇ ਹੈਗੇ ਨੇ ਲੋਕ ਪਹੁੰਚ ਜਾਣ, ਤੇ ਜਿੱਦਣ ਉਹਨਾਂ ਦੀ ਪਛਾਣ ਆ ਗਈ, ਇਸ ਮਾਮਲੇ 'ਚ ਹੋਰ ਨਵੀਆਂ ਚੀਜ਼ਾਂ ਵੀ ਆਉਣਗੀਆਂ।
ਇਹ ਅਸੀਂ ਅੱਗੇ ਸਰਕਾਰ ਨੂੰ ਜਿਹੜੀ ਹੈ ਬਣਦੀ ਕਾਰਵਾਈ ਲਈ ਭੇਜ ਦਿਆਂਗੇ। ਮੰਗਾਂ ਇਹਨਾਂ ਦੀਆਂ, ਮੰਗ ਪੱਤਰ ਦਰਜ ਨੇ ਸਾਰੀਆਂ ਜੀ। ਬਰੀਫ ਨਾਲ ਤੁਹਾਨੂੰ ਕਰ ਦਿੱਤਾ ਹੈਗਾ ਜੀ। ਹੈ ਜੀ, ਇਹ ਟੀਚਰ ਯੂਨੀਅਨ ਆ ਕੋਈ, ਯੂਨੀਅਨ ਵੱਲੋਂ ਆ ਜੀ, ਡੈਮੋਕ੍ਰੇਟਿਕ ਫਰੰਟ ਹੈ ਇਹਨਾਂ ਦਾ ਕੋਈ, ਉਹਦੇ ਵੱਲੋਂ ਆ।
ਇਸ ਕਰਕੇ ਬੇਨਤੀ ਹੈ ਕਿ ਤਫਤੀਸ਼ ਜਿਹੜੀ ਹੈਗੀ ਆ ਉਹਦੀ ਸਪੀਡ ਅਪ ਕਰੋ, ਨਾ ਕਿ
ਮਸਲਾ ਚਿੱਚੜਵਾਲ ਪਿੰਡ ਦਾ ਕੋਈ ਦੱਸਦੇ ਨੇ ਮਾਸਟਰ ਦੀ ਬਦਲੀ ਹੋਈ ਹੈ ਜੀ, ਉਸ ਦੇ ਸੰਬੰਧ ਚ ਹੈ ਜੀ। ਹਾਂਜੀ
ਕੀ ਯਕੀਨ ਦਵਾਇਆ ਤੁਸੀਂ?
ਸਤਵੀਰ ਚੰਦ ਦੇ ਖਿਲਾਫ ਜਿਹੜੀ ਹੈਗੀ
ਹਾਂਜੀ,
ਕੀ ਭਰੋਸਾ ਦਵਾਇਆ ਤੁਸੀਂ?
ਆ ਉਹਨੂੰ ਤੇਜ਼ੀ ਨਾਲ ਪਾਓ।
ਭਰੋਸਾ ਹੀ ਦਵਾਇਆ ਗਿਆ, ਜਿਹੜਾ ਮੰਗ ਪੱਤਰ ਹੈਗਾ ਜੀ, ਅਗਲੀ ਬਣਦੀ ਕਾਰਵਾਈ ਸਰਕਾਰ ਨੂੰ ਭੇਜ ਦਿੱਤਾ ਜਾਵੇਗਾ।
ਇਹ ਤੋਂ ਬਾਅਦ ਸਾਥੀ ਇਸ ਪੱਤਰ ਦੀ ਜਿਵੇਂ।